ਸੋ ਹਾਂਜੀ ਦੋਸਤੋ, ਲੋ ਦੋਸਤੋ, ਇੱਕ ਵਾਰੀ ਹੋਰ ਸਵਾਗਤ ਹੈ ਤੁਹਾਡਾ ਆਪਣੇ 13ਵੇਂ ਵਲੋਗ ਦੇ ਵਿੱਚ। ਤੇ ਇਸ ਵਲੋਗ ਦੇ ਵਿੱਚ ਆਪਾਂ ਚੱਲੇ ਹਾਂ, ਆਪਾਂ ਨੂੰ ਫੋਨ ਆਇਆ ਸੀ ਮੈਡਮ ਦਾ ਕਿ ਤੁਸੀਂ ਕੰਮ 'ਤੇ ਆ ਜਾਓ, ਕਿ ਇੰਟਰਵਿਊ ਦੇ ਕੇ ਜਾਣੀ ਆ। ਮੇਨ ਆਪਾਂ ਇੰਟਰਵਿਊ ਦੇਣ ਚੱਲੇ ਹਾਂ। ਅਤੇ ਬਸ ਆਪਾਂ ਫੋਟੋ ਸ਼ੀਟ ਕਰਾਉਣ ਆਏ ਸੀ ਰਿਜ਼ਿਊਮ ਦੀ, ਅਤੇ ਫੋਨ ਦੇ ਵਿੱਚ ਹੀ ਆਪਣੇ। ਅਤੇ ਬਸ ਦੇਖ ਸਕਦੇ ਹੋ ਮੋਟਰਸਾਈਕਲ ਆਪਣਾ, ਅਤੇ ਇਹ ਦੁਕਾਨ ਇੱਧਰ। ਅਤੇ ਬਸ ਇੱਥੋਂ ਫੋਟੋ ਸ਼ੀਟ ਕਰਾ ਕੇ ਚੱਲਦੇ ਹਾਂ ਆਪਾਂ ਕੰਮ 'ਤੇ, ਅਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਸੋ ਦੋਸਤੋ ਬਾਈ, ਉੱਥੇ ਆਪਾਂ ਇੰਟਰਵਿਊ ਤਾਂ ਦੇ ਆਏ ਹਾਂ, ਅਤੇ ਹੁਣ ਮੈਡਮ ਨੇ ਕਿਹਾ ਵੀ 2-3 ਦਿਨਾਂ ਵਿੱਚ ਦੱਸਾਂਗੇ ਅਤੇ ਵੀ ਤੁਸੀਂ ਸਿਲੈਕਟ ਹੁੰਦੇ ਹੋ ਜਾਂ ਨਹੀਂ। ਅਤੇ ਇੱਕ ਗਾਇਸ ਹੋਰ ਮੇਰੇ ਕੋਲ ਕੰਮ ਆਇਆ ਵਾ, ਹੁਣ ਤੁਸੀਂ ਮੈਨੂੰ ਕਮੈਂਟ 'ਚ ਦੱਸੋ ਕਿ ਮੈਂ ਕਰਾਂ ਜਾਂ ਨਹੀਂ। ਅਗਰ ਅਵਲ ਦੀ ਤੁਸੀਂ ਮੇਰੀ ਵੀਡੀਓ ਦੇਖੋਗੇ ਤਾਂ ਹੀ ਕਮੈਂਟ ਕਰੋਗੇ। ਅਤੇ ਬਾਕੀ ਦੋਸਤੋ, ਪਾਣੀ ਦਾ ਗਲਾਸ ਆ ਗਿਆ ਵਾ, ਪਹਿਲੀ ਵਾਰੀ ਦਿੱਤਾ ਭਰਾ ਨੇ। ਅਤੇ ਬਾਕੀ ਦੋਸਤੋ, ਉਹ ਕੰਮ ਹੈਗਾ ਵਾ ਆਟੋ, ਯਾਨੀ ਕਿ ਈ ਰਿਕਸ਼ਾ ਨਹੀਂ ਹੁੰਦਾ, ਈ ਰਿਕਸ਼ਾ, ਉਹ ਚਲਾਉਣਾ ਵਾ। ਅਤੇ ਉਹ ਚਲਾ ਕੇ ਉਹਦਾ ਆਪਾਂ ਕਿਰਾਇਆ ਭਰਨਾ ਵਾ, ਰੋਜ਼ ਦਾ 500 ਰੁਪਇਆ ਦੇਣਾ ਆਪਾਂ ਉਹਨੂੰ, ਠੀਕ ਆ। ਅਤੇ ਉਹੀ ਆਪਾਂ ਨੂੰ ਦਵਾਊਗਾ ਰਿਕਸ਼ਾ, ਅਤੇ ਆਪਾਂ ਈ ਰਿਕਸ਼ਾ ਚਲਾਉਣਾ ਵਾ। ਅਤੇ ਜਿੰਨੇ ਯਾਨੀ ਕਿ ਆਪਾਂ ਜਾਣੀ ਕਿ ਉਹਦੇ ਵਿੱਚ 1000 ਰੁਪਇਆ ਬਣਾਉਂਦੇ ਹਾਂ, ਅਤੇ 500 ਰੁਪਇਆ ਉਹਨੂੰ ਦੇਵਾਂਗੇ, 500 ਰੁਪਇਆ ਆਪ ਰੱਖਾਂਗੇ। ਅਤੇ ਉਹਨੂੰ ਆਪਣੇ ਘਰ ਲਿਆਉਣਾ ਵਾ, ਚਾਰਜ ਕਰਕੇ ਉਹਨੂੰ, ਅਤੇ ਸਵੇਰੇ ਲੈ ਜਾਣਾ ਵਾ ਗੇੜੇ 'ਤੇ। ਇੱਦਾਂ ਕੰਮ ਕਰਨਾ। ਹੁਣ ਤੁਸੀਂ ਮੈਨੂੰ ਦੱਸਿਓ ਕਮੈਂਟਾਂ 'ਚ ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਠੀਕ ਹੈ। ਅਤੇ ਤੁਸੀਂ ਮੈਨੂੰ ਦੱਸਿਓ ਕਿ ਮੈਂ ਕਰਾਂ ਜਾਂ ਨਹੀਂ, ਯੈਸ ਜਾਂ ਨੋ, ਠੀਕ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਦਿਨ ਚੜ੍ਹਿਆ ਹੋਇਆ ਵਾ, ਬਾਕੀ ਪੱਖਾ ਚੱਲਦਾ ਵਾ। ਅਤੇ ਅੱਜ ਦੇ ਵਲੋਗ 'ਚ ਥੋੜ੍ਹਾ ਜਿਹਾ ਆਪਾਂ ਹੋਰ ਵੀ ਜ਼ਿਆਦਾ ਕੰਟੈਂਟ ਪਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਆਪਾਂ ਕੱਲ੍ਹ ਕਿਹਾ ਸੀ ਤੁਹਾਨੂੰ laptop ਦਿਖਾਵਾਂਗੇ, ਅਤੇ ਅੱਜ ਆਪਾਂ laptop ਵੀ ਦਿਖਾਵਾਂਗੇ ਤੁਹਾਨੂੰ, ਉਹ ਕਿਹੜਾ laptop ਆ, ਕਿੱਦਾਂ ਵਰਕ ਕਰਦਾ ਵਾ ਨਾ। ਅਤੇ ਮੇਨ ਗੱਲ ਤੁਸੀਂ ਮੈਨੂੰ ਦੱਸਣਾ ਵੀ ਉਹ ਠੀਕ ਕਿਵੇਂ ਹੋਊਗਾ, ਠੀਕ ਹੈ। ਅਤੇ ਉਹ ਇਹ ਕੰਪੋਨੈਂਟਸ ਕਿੱਥੋਂ ਮਿਲਣਗੇ, ਜੋ ਵੀ ਉਹਦੇ ਵਿੱਚ ਪੈਣ ਵਾਲਾ ਵਾ, ਜੋ ਵੀ ਚੀਜ਼ ਪੈਣ ਵਾਲੀ ਆ, ਉਹ ਚੀਜ਼ ਦਾ ਨਾਮ ਅਤੇ ਉਹ ਮਿਲੂਗਾ ਕਿੱਥੋਂ ਅਤੇ ਪ੍ਰਾਈਸ ਉਹਦਾ ਕਿੰਨਾ ਕੁ ਹੋਊਗਾ, ਅਤੇ ਉਹ ਮੈਨੂੰ ਦੱਸਿਓ। ਅਤੇ ਫਿਰ ਆਪਾਂ ਜਦੋਂ ਪੈਸੇ ਆਪਣੇ ਕੋਲ ਹੋਣਗੇ, ਆਪਾਂ ਉਹ ਲਿਆ ਕੇ ਚੀਜ਼ ਆਪਾਂ ਘਰੇ ਰਿਪੇਅਰ ਕਰਾਂਗੇ, ਉਹਦੀ ਵੀਡੀਓ ਵੀ ਬਣਾਵਾਂਗੇ ਆਪਾਂ ਸਪੈਸ਼ਲਿਟੀ। ਅਤੇ ਵੀਡੀਓ ਪਾਣੀ ਪੀ ਲਈਏ। ਅਤੇ ਦੋਸਤੋ, ਆਪਾਂ ਹੁਣ ਇੱਕ ਸ਼ਡਿਊਲ ਬਣਾਉਣਾ, ਜਿਹਨੂੰ ਆਪਾਂ ਸਕੂਲਾਂ ਵਿੱਚ ਟਾਈਮ ਟੇਬਲ ਕਹਿੰਦੇ ਸੀ ਨਾ, ਉਹ ਬਣਾਉਣਾ ਇੱਕ। ਹੈ ਕਿ ਦੇਖ ਆਪਣੇ ਕੋਲ ਥੋੜ੍ਹਾ ਜਿਹਾ ਘੱਟ ਟਾਈਮ ਹੋਊਗਾ, ਕਿਉਂਕਿ 2 ਵਜੇ ਆਪਾਂ ਚੱਲ ਜਾਣਾ ਕੰਮ 'ਤੇ, ਯਾਨੀ ਕਿ ਉੱਥੇ ਪਹੁੰਚਣਾ, ਜਾ ਕੇ ਸ਼ਿਫਟ ਚਾਲੂ ਕਰਨੀ ਆ, ਅਗਰ ਆਪਾਂ ਲੱਗ ਗਏ ਡੀ ਮਾਰਟ 'ਤੇ ਤਾਂ।
ਅਗਰ ਨਾ ਸੈੱਟ ਹੋਇਆ ਤੇ ਆਪਾਂ ਨੂੰ ਫਿਰ ਈ ਰਿਕਸ਼ਾ ਚਲਾਉਣਾ ਪੈਣਾ, ਠੀਕ ਹੈ। ਅਤੇ ਇਹਦੇ ਵਿੱਚ ਇੱਕ ਗੱਲ ਆ ਵੀ ਮੈਨੂੰ ਈ ਰਿਕਸ਼ਾ ਚਲਾਉਣ ਵਿੱਚ ਥੋੜ੍ਹਾ ਜਿਹਾ ਡਰ ਜਿਹਾ ਲੱਗ ਰਿਹਾ, ਕਿਉਂਕਿ ਅਤੇ ਉਹਨਾਂ ਮੈਂ ਕੋਈ ਅਤੇ ਉਹਦੇ ਵਿੱਚ ਥੋੜ੍ਹਾ ਰਿਸਕ ਕੀ ਆ ਵੀ ਉਹਦੇ ਵਿੱਚ ਰਿਸਕ ਆ ਵੀ ਆਪਾਂ ਜੋ ਚਲਾਵਾਂਗੇ, ਉਹ ਵੀ ਅੱਜ ਕੱਲ੍ਹ ਬੜੇ ਐਕਸੀਡੈਂਟ ਹੁੰਦੇ ਆ। ਜਿਹੜੇ ਈ ਰਿਕਸ਼ਾ ਵਾ ਉਹਨਾਂ ਵਿੱਚ ਇੰਨਾ ਸੰਤੁਲਨ ਨਹੀਂ ਹੁੰਦਾ, ਉਹ ਆਪਦੇ ਆਪ ਨੂੰ ਇੰਨਾ ਸੰਭਾਲ ਨਹੀਂ ਪਾਉਂਦੇ, ਸਾਰਾ ਟੋਆ ਟੱਪਾ ਆ ਜਾਂਦਾ ਵਾ, ਉਹ ਟੇਢੇ ਹੋ ਜਾਂਦੇ ਆ, ਠੀਕ ਹੈ। ਅਤੇ ਉਹ ਟੇਢੇ ਹੋ ਜਾਂਦੇ ਆ ਅਤੇ ਉਹ 'ਚ ਨਾ ਥੋੜ੍ਹਾ ਜਿਹਾ ਐਕਸੀਡੈਂਟ ਦਾ ਵੀ ਚੱਕਰ ਆ, ਠੀਕ ਹੈ। ਅਤੇ ਬਸ ਥੋੜ੍ਹਾ ਜਿਹਾ ਡਰ ਆ ਇੱਦਾਂ ਦਾ ਕਰਕੇ, ਅਤੇ ਤਾਂ ਹੀ ਕਰਕੇ ਥੋੜ੍ਹਾ ਜਿਹਾ ਡਰ ਲੱਗ ਰਿਹਾ, ਹੋਰ ਕੋਈ ਚੱਕਰ ਨਹੀਂ ਗਾ। ਬਾਕੀ ਤੁਸੀਂ ਮੈਨੂੰ ਆਪ ਦੀ ਰਾਏ ਕਮੈਂਟਾਂ 'ਚ ਦੱਸ ਸਕਦੇ ਹੋ। ਤੁਹਾਡੇ ਕੋਲ ਹੈਗੇ ਆ 2 ਦਿਨ, ਠੀਕ ਹੈ। ਜਿਵੇਂ ਕਿ ਅੱਜ ਵੀਡੀਓ, ਕੱਲ੍ਹ ਵੀਡੀਓ ਆਊਗੀ ਅਤੇ ਕੱਲ੍ਹ ਦਾ ਪਰਸੋਂ ਦਾ ਦਿਨ ਰਹਿ ਜਾਊਗਾ ਤੁਹਾਡੇ ਕੋਲ। ਸੋ ਹਾਂਜੀ ਦੋਸਤੋ, ਹੁਣ ਹੋ ਗਈ ਸ਼ਾਮ ਅਤੇ ਆਪਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਵੀ ਆਪਾਂ ਸ਼ਾਮ ਨੂੰ ਤੁਹਾਨੂੰ ਕੁਛ ਚੀਜ਼ਾਂ ਦਿਖਾਵਾਂਗੇ, ਜਿਵੇਂ ਕਿ ਲੈਪਟੋਪ ਅਤੇ ਹੋਰ ਵੀ ਬਹੁਤ ਚੀਜ਼ਾਂ ਹਨ। ਅਤੇ ਬਾਕੀ ਆਪਾਂ ਪੱਗ ਖੋਲ੍ਹ ਕੇ ਪਰਨਾ ਬੰਨ੍ਹ ਲਿਆ, ਕਿਉਂਕਿ ਸਿਰ ਬਹੁਤ ਦੁਖ ਰਿਹਾ ਪਿਆ ਸੀ। ਅਤੇ ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚੀਜ਼ਾਂ, ਠੀਕ ਹੈ। ਅਤੇ ਆਹ ਦੇਖੋ ਗਾਇਸ, ਆਹ ਵਾ ਮੇਰੇ ਕੋਲ ਲੈਪਟੋਪ, ਠੀਕ ਹੈ। ਅਤੇ ਬਾਈ ਇਹ ਯਾਨੀ ਕਿ ਮੈਨੂੰ ਮੇਰੇ ਦੋਸਤ ਨੇ ਦਿੱਤਾ ਵਾ, ਠੀਕ ਹੈ, ਕਿਉਂਕਿ ਉਹਦੇ ਕੋਲ ਪਿਆ ਸੀ। ਚਲੋ ਮੈਨੂੰ ਕਹਿੰਦਾ ਠੀਕ ਕਰਕੇ ਦੇਖ ਲਾ, ਉਹਦੇ ਕੋਲ ਚੱਲ ਨਹੀਂ ਰਿਹਾ ਸੀ ਯਾਰ। ਅਤੇ ਉਹ ਮੈਨੂੰ ਕਹਿੰਦਾ ਦੇਖ ਲਾ, ਅਗਰ ਠੀਕ ਹੁੰਦਾ ਤਾਂ ਆਪਾਂ ਫਿਰ ਦੋਨੇ ਯੂਜ਼ ਕਰ ਲਿਆ ਕਰਾਂਗੇ। ਫਿਰ ਜਦੋਂ ਇਹ ਠੀਕ ਹੋਇਆ ਤਾਂ ਮੈਂ ਇਹਨੂੰ ਚਲਾਇਆ, 15 ਤੋਂ 20 ਦਿਨ ਚਲਾਇਆ, ਅਤੇ ਬਾਈ ਇਹ 'ਚ ਆ ਗਈ ਪ੍ਰੋਬਲਮ। ਆਹ ਦੇਖੋ, ਆਹ ਮੈਂ ਤਾਰਾਂ ਲਾਈਆਂ ਸੀ, ਇਹ ਤਾਰਾਂ ਦੇ ਨਾਲ ਚੱਲ ਪਿਆ ਸੀ ਇਹ, ਠੀਕ ਹੈ। ਅਤੇ ਆਹ ਚੱਲ ਪਿਆ ਸੀ ਅਤੇ ਬਾਅਦ 'ਚ ਕੀ ਕੀਤਾ ਮੈਂ, ਬਾਅਦ 'ਚ ਇਹਦੇ ਵਿੱਚੋਂ ਇੱਕ ਹੋਰ ਪ੍ਰੋਬਲਮ ਆ ਗਈ, ਇਹ ਖੜ੍ਹਨ ਲੱਗ ਗਿਆ, ਹੈ ਨਾ। ਅਤੇ ਖੜ੍ਹਨ ਲੱਗ ਗਿਆ, ਇਹ ਸੁੱਚ ਦਾ ਹੀ ਪ੍ਰੋਬਲਮ ਸੀ, ਖੜ੍ਹਦਾ ਇਹ ਸੁੱਚ ਕਰਕੇ ਸੀ। ਅਤੇ ਫਿਰ ਮੈਂ ਇਹਨੂੰ ਇਹ ਲੈਪਟੋਪ ਮੋਬਾਇਲ ਵਾਲੇ ਨੂੰ ਦਿੱਤਾ ਕਿ ਬਾਈ ਇਹਦੀ ਸੁੱਚ ਰਿਪੇਅਰ ਕਰ ਦੇ, ਇਹ ਸੁੱਚ ਖੜ੍ਹਦੀ ਆ, ਇਹਦੇ ਵਿੱਚ ਟਾਂਕਾ ਟੂੰਕਾ ਲਾ ਦੇ, ਜੋ ਵੀ ਤੂੰ ਕਰ ਸਕਦਾ ਤੂੰ ਕਰ ਦੇ। ਉਹ ਤੋਂ ਭਾਈ ਇਹ ਲੈਪਟੋਪ ਡਿੱਗ ਗਿਆ, ਬਟ ਉਹਨੇ ਮੈਨੂੰ ਨਹੀਂ ਦੱਸਿਆ, ਠੀਕ ਹੈ। ਪਤਾ ਨਹੀਂ ਕੀ ਰੀਜ਼ਨ ਹੋ ਸਕਦਾ ਉਹਦਾ, ਹੈ ਨਾ। ਅਤੇ ਚੱਲ ਜੋ ਵੀ ਆ, ਹੈ ਨਾ। ਅਤੇ ਬਾਕੀ ਇਹ ਯਾਨੀ ਕਿ ਇਹਦੀ ਕੰਡੀਸ਼ਨ ਮੈਂ ਤੁਹਾਨੂੰ ਦਿਖਾਉਂਦਾ, ਇਹ ਇੱਦਾਂ ਅਟੈਚ ਵੀ ਅਲੱਗ ਵੀ ਹੋ ਜਾਂਦਾ ਵਾ, ਕੀਬੋਰਡ ਅਲੱਗ ਹੋ ਜਾਂਦਾ ਵਾ, ਇਹ ਇੱਦਾਂ ਟੱਚ ਸਕਰੀਨ ਆ ਇਹ, ਠੀਕ ਹੈ। ਅਤੇ ਆਪਾਂ ਟੱਚ ਕਰਕੇ ਵੀ ਚਲਾ ਸਕਦੇ ਹਾਂ। ਅਤੇ ਮੈਂ ਇਹਨੂੰ ਜ਼ਿਆਦਾਤਰ ਟੱਚ ਕਰਕੇ ਚਲਾਉਂਦਾ ਸੀ, ਟੱਚ ਕਰਕੇ ਇੱਦਾਂ ਦਾ ਗੇਮਾਂ ਗੂਮਾਂ ਖੇਡ ਲੈਂਦਾ ਸੀ। ਅਤੇ ਹੁਣ ਇਹ ਦੋਸਤੋ ਇੱਦਾਂ ਵਾ, ਅਤੇ ਇਹਦੀ ਇੱਕ ਖਾਸੀਅਤ ਆ ਵੀ ਇਹ ਚੱਲ ਰਿਹਾ ਹਾਲੇ ਵੀ, ਅਤੇ ਹਜੇ ਜਾਣੀ ਕਿ ਸਕਰੀਨ ਨਹੀਂ ਮੂਵ ਹੁੰਦੀ, ਸਕਰੀਨ ਦਿਖਦੀ ਨਹੀਂ, ਬਸ ਮਾੜੀ ਮਾੜੀ ਜਿਹੜੀ ਹੁੰਦੀ ਧੁੰਦਲੀ ਧੁੰਦਲੀ ਜੀ ਉਹ ਦਿਖ ਰਹੀ ਆ, ਲੋਗੋ ਆ ਜਾਂਦਾ ਇਹਦਾ, ਠੀਕ ਹੈ, ਡੈਲ ਦਾ, ਠੀਕ ਹੈ, ਡੈਲ ਕੰਪਨੀ, ਠੀਕ ਹੈ। ਅਤੇ ਬਾਕੀ ਇਹਦਾ ਕੈਮਰਾ ਵੀ ਵਰਕਿੰਗ ਆ, ਠੀਕ ਹੈ, ਇਹਦਾ ਫਰੰਟ ਕੈਮਰਾ ਵੀ ਆ, ਬਹੁਤ ਵਧੀਆ ਕੁਆਲਿਟੀ ਆ ਇਹਨਾਂ ਦੀ। ਅਤੇ ਬਾਕੀ ਮੇਰਾ ਚਾਅ ਸੀ ਇਹਨੂੰ ਠੀਕ ਕਰਕੇ ਇਹਦੇ ਉੱਤੇ ਆਪਾਂ ਵਰਕ ਕਰੀਏ, YouTube ਦਾ, Facebook ਦਾ, Instagram ਦਾ, ਠੀਕ ਹੈ। ਅਤੇ ਇਹਦੇ ਉੱਤੇ ਮੈਂ ਵਰਕ ਕਰਨਾ ਚਾਹੁੰਦਾ ਸੀ ਅਤੇ ਉਹਦੇ ਲਈ ਇਹ ਸਕਰੀਨ ਪੁਆਇੰਟ ਚਾਹੀਦੀ। ਅਗਰ ਇਹ ਕੋਸਟਲੀ ਹੋਈ, ਆਪਣੇ ਰੇਟ ਦੇ ਵਿੱਚ ਵਿੱਚ ਆ ਗਈ, ਤਾਂ ਫਿਰ ਆਪਾਂ ਰਿਪੇਅਰ ਕਰਾ ਲਾਂਗੇ। ਜੇ ਆਪਣੇ ਬਜਟ ਦੇ ਵਿੱਚ ਆ ਗਿਆ ਇਹ ਕੰਮ, ਤਾਂ ਆਪਾਂ ਇਹਨੂੰ ਠੀਕ ਕਰਾ ਕੇ ਇਹ ਤੋਂ ਆਪਾਂ ਕੰਮ ਲਵਾਂਗੇ, ਠੀਕ ਹੈ, ਜਿੰਨਾ ਵੀ ਚੱਲੇ। ਅਤੇ ਕਿਉਂਕਿ ਆ ਘਰੇ ਪਈ ਹੈ ਚੀਜ਼, ਇਹਦਾ ਕੰਮ ਤਾਂ ਹੋਣਾ ਚਾਹੀਦਾ ਨਾ, ਤਾਂ ਆਪਾਂ ਗੇਮਿੰਗ ਵਾਸਤੇ ਵਰਤ ਸਕਦੇ ਹਾਂ, ਗੇਮਿੰਗ ਦੇ ਚੈਨਲ ਵੀਡੀਓ ਲਈ, ਕਿਉਂਕਿ ਜਿਹੜਾ ਆਪਣਾ ਨੈਕਸਟ ਚੈਨਲ ਆ, ਜਿਹੜਾ ਪੁਰਾਣਾ ਚੈਨਲ, ਉੱਤੇ ਆਪਾਂ ਗੇਮਿੰਗ ਦੀ ਵੀਡੀਓ ਪਾਉਂਦੇ ਹਾਂ ਅਤੇ ਉਹ ਵੀਡੀਓ ਆਪਾਂ ਇਹਦੇ ਵਿੱਚ ਬਣਾ ਲਿਆ ਕਰਾਂਗੇ। ਇਹਦੇ ਵਿੱਚ ਆਪਾਂ ਇੱਕ ਸੋਫਟਵੇਅਰ ਵੀ ਡਾਊਨਲੋਡ ਕਰ ਲਾਂਗੇ ਐਡੀਟਿੰਗ, ਜਾਂ ਫਿਰ ਕੋਈ ਕਾਈਨਮਾਸਟਰ ਹੀ ਪਾ ਦਾਂਗੇ ਅਤੇ ਇਹਨੂੰ ਐਜ਼ ਅ ਵਰਕ ਯੂਜ਼ ਕਰਾਂਗੇ ਆਪਣਾ, ਠੀਕ ਹੈ। ਅਤੇ ਬਾਕੀ ਤੁਸੀਂ ਮੈਨੂੰ ਦੱਸਿਓ ਵੀ ਇਹਦੀ ਡਿਸਪਲੇ ਕਿੱਥੋਂ ਮਿਲ ਸਕਦੀ ਹੈ। ਮੈਂ ਤੁਹਾਨੂੰ ਇਹਦਾ ਮਾਡਲ ਨੰਬਰ ਸ਼ਾਇਦ ਦੇਵਾਂ ਤੁਹਾਨੂੰ। ਤੁਸੀਂ ਨਾ ਆਹ ਭਰ ਦਿਓ, ਠੀਕ ਹੈ, ਤੁਸੀਂ ਭਰਿਓ VENUE, ਫਿਰ ਡੋਟ ਪਾ ਕੇ ਫਿਰ 10 ਪ੍ਰੋ, ਤੁਸੀਂ ਪਾਉਣਾ 5056, ਠੀਕ ਹੈ। ਇਹ ਪਾ ਕੇ ਟਰਾਈ ਕਰਿਓ। ਅਗਰ ਮੇਰਾ ਵੀਰ ਤੁਹਾਨੂੰ ਕੁਛ ਲੱਭਦਾ, ਠੀਕ ਹੈ, ਕੋਈ ਵੀ ਹਿੰਟ ਲੱਭਦਾ ਵਾ, ਤੁਸੀਂ ਮੇਰੇ ਨਾਲ ਸ਼ੇਅਰ ਕਰਿਓ ਅਤੇ ਕਮੈਂਟ ਕਰ ਦਿਓ, ਠੀਕ ਹੈ। ਆਪਾਂ ਤੁਹਾਡੇ ਕਮੈਂਟ ਨੂੰ ਪੜ੍ਹਾਂਗੇ ਜ਼ਰੂਰ। ਅਗਰ ਤੁਸੀਂ ਕਮੈਂਟ ਕਰੋਗੇ ਮੈਂ ਪੜ੍ਹੂੰਗਾ ਜ਼ਰੂਰ। ਬਾਕੀ ਤੁਸੀਂ ਮੇਰੀ ਹੈਲਪ ਕਰੋ ਕਿ ਇਹ ਠੀਕ ਕਿਵੇਂ ਹੋਊਗਾ, ਠੀਕ ਹੈ। ਅਤੇ ਮੈਂ ਤੁਹਾਨੂੰ ਦਿਖਾਤਾ ਵਾ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਮੈਂ ਤੁਹਾਨੂੰ ਚਲਾ ਕੇ ਦਿਖਾਵਾਂ, ਚਲਾ ਕੇ ਵੀ ਦਿਖਾ ਦਿੰਦੇ ਹਾਂ ਆਪਾਂ, ਠੀਕ ਹੈ। ਅਤੇ ਆਹ ਇਹਦੀ ਆਏਗਾ ਚਾਰਜਰ, ਠੀਕ ਹੈ।
ਤੇ ਇਹਨੂੰ ਆਪਾਂ ਲਾਉਂਦੇ ਇੱਥੇ ਪਲੱਗ 'ਚ, ਵਿੱਚ ਲਾਈਟ ਹੈਗੀ ਆ। ਤੇ ਦੇਖੋ ਗਾਇਸ, ਲੀਡ ਵਰਕਿੰਗ ਆ, ਠੀਕ ਹੈ, ਚੱਲ ਰਹੀ ਹੈਗੀ ਆ। ਤੇ ਹੁਣ ਮੈਂ ਇਹਨੂੰ ਇਹਦੇ ਵਿੱਚ ਲਾਉਂਗਾ, ਸ਼ਾਇਦ ਗਾਇਸ ਚੱਲੇ, ਵਰਕਿੰਗ ਹੋਵੇ। I hope ਤੁਹਾਨੂੰ ਮਾੜੀ ਮਾੜੀ ਸਕਰੀਨ ਦਿਖੇ। ਮੈਂ ਟਰਾਈ ਕਰਦਾ, ਠੀਕ ਹੈ, ਤਾਰਾਂ ਲਗਾਉਂਗਾ।
ਉਹ ਦੇਖੋ ਗਾਇਸ, ਚੱਲ ਪਈ। ਆਹ ਦੇਖੋ ਸਕਰੀਨ ਆਈ ਹੈ ਨਾ, ਡੈਲ ਦਾ ਲੋਗੋ ਆ ਗਿਆ। ਅਤੇ ਹੁਣ ਇਸ ਤੋਂ ਅੱਗੇ ਦੇਖਿਓ, ਇੱਥੇ ਬੱਤੀ ਵੀ ਸ਼ੋਅ ਹੋਊਗੀ ਤੁਹਾਨੂੰ।
I hope ਤੁਹਾਨੂੰ ਡਿਸਪਲੇ ਦਿਖ ਰਹੀ ਹੋਊਗੀ। ਮੈਨੂੰ ਨਹੀਂ ਪਤਾ ਵੀ ਇਹਦਾ ਚੱਕਰ ਹੈ ਕੀ ਆ। ਡਿਸਪਲੇ ਗਾਇਬ ਹੋ ਗਈ ਦੋਸਤੋ, ਠੀਕ ਹੈ, ਹੋਰ ਕੁਛ ਨਹੀਂ ਨਜ਼ਰ ਆ ਰਿਹਾ, ਠੀਕ ਹੈ।
ਦੋਸਤੋ, ਮੈਂ ਤੁਹਾਨੂੰ ਹੋਰ ਵੀ ਦਿਖਾਉਣਾ। ਆਹ ਦੇਖੋ ਦੋਸਤੋ, ਆਹ ਮੇਰਾ ਪਾਵਰ ਬੈਂਕ ਦਾ ਡੱਬਾ, ਠੀਕ ਹੈ। ਪਾਵਰ ਬੈਂਕ ਪਿਆ ਆ ਪਿਆ, ਪਾਵਰ ਬੈਂਕ ਆ ਵਾ ਆਪਣੇ ਕੋਲ। ਇਹ ਵੀ ਮੈਂ ਯਾਨੀ ਕਿ ਬਲਿੰਕਿਟ 'ਤੇ ਕੰਮ ਕਰਦਾ ਸੀ ਤਾਂ ਉਦੋਂ ਲਿੱਤਾ ਸੀ, ਪਰਚੇਸ ਕੀਤਾ ਸੀ ਉੱਥੇ। ਅਤੇ ਆਹ ਹੈਗਾ ਦੋਸਤੋ, ਇਹ ਮੇਰੇ ਫੋਨ ਦਾ ਡੱਬਾ ਜਿਹੜਾ ਬਾਹਰ ਮੇਰਾ ਭਰਾ ਚਲਾ ਰਿਹਾ, ਠੀਕ ਹੈ, ਵੀਵੋ। ਇਹ ਵੀ ਮੈਂ ਕੰਮ 'ਤੇ ਲੱਗਿਆ ਵਲੋਗਿੰਗ ਵਾਸਤੇ ਲਿੱਤਾ ਸੀ, ਉਦੋਂ ਮੇਰਾ ਬਾਈਕ ਰਾਈਡ ਵਲੋਗਰ ਬਣਦਾ ਸੀ। ਅਤੇ ਆਹ ਵੀ ਮੈਂ ਯਾਨੀ ਕਿ ਮੈਂ ਪਿੰਡ ਕੰਮ ਕਰਦਾ ਸੀ ਅਤੇ ਉੱਥੇ ਲੱਗ ਕੇ ਆਹ ਫੋਨ ਲਿੱਤਾ ਸੀ, ਆਹ ਫੋਨ ਲਿੱਤਾ ਸੀ। ਅਤੇ ਆਹ ਮੇਰੇ ਮੰਮਾ ਨੇ ਫੋਨ ਲਿੱਤਾ ਸੀ, ਮੰਮੀ ਨੇ ਆਪਦੇ ਪੈਸਿਆਂ ਨਾਲ ਆਪਦਾ ਫੋਨ ਲਿੱਤਾ ਸੀ। ਅਤੇ ਮੈਂ ਕੋਈ ਨਾ ਮੈਂ ਵੀ ਦਵਾਉਂਗਾ ਮੰਮੀ ਨੂੰ, ਆਈਫੋਨ ਦਵਾਵਾਂਗੇ ਆਪਾਂ, ਜਿਹੜਾ ਲੇਟੈਸਟ ਹੋਊਗਾ ਉਸ ਯਾਨੀ ਕਿ ਫਿਊਚਰ ਵਿੱਚ, ਉਹੀ ਆਪਾਂ ਮੰਮੀ ਨੂੰ ਦਵਾਵਾਂਗੇ। ਇਹ ਤਾਂ ਚੱਲ ਮੰਮੀ ਕੋਲ ਹੈਗਾ ਵਾ, ਲੇਕਿਨ ਹੁਣ ਜਿਹੜਾ ਇਹ ਫੋਨ ਬਹੁਤ ਪੁਰਾਣਾ ਹੋ ਗਿਆ ਮੰਮੀ ਕੋਲ ਅਤੇ ਉਹਦੀ ਸਟੋਰੇਜ ਵੀ ਬਹੁਤ ਘੱਟ ਆ ਤਾਂ, ਠੀਕ ਹੈ, ਮੰਮੀ ਨੂੰ ਵੀ ਨਵਾਂ ਲੈ ਕੇ ਦੇਵਾਂਗੇ। ਬਸ ਇਹ ਚੀਜ਼ਾਂ ਸੀ ਮੇਰੇ ਕੋਲ। ਅਤੇ ਬਾਕੀ ਇਹ ਤਾਂ ਮੈਂ ਦਿਖਾਇਆ ਸੀ ਕੱਲ੍ਹ ਵੀ ਇਹ ਕੀ ਆ, ਕੱਲ੍ਹ ਵਾਲੇ ਬਲੌਗ 'ਚ ਦੇਖਿਓ ਤੁਸੀਂ, ਠੀਕ ਹੈ ਦੋਸਤੋ। ਅਤੇ ਇਹ ਕੁਛ ਚੀਜ਼ਾਂ ਸੀ। ਅਤੇ ਬਾਕੀ ਤੁਸੀਂ ਦੋਸਤੋ, ਜਿਹੜੀ ਬਾਈਕ ਆ ਉਹ ਮੈਂ ਯਾਨੀ ਕਿ ਲਿੱਤੀ ਸੀ ਉੱਤੇ ਕਿਸ਼ਤਾਂ 'ਤੇ ਲਿੱਤੀ ਸੀ, ਹੈ ਸੈਕਿੰਡ ਹੈਂਡ ਬਟ 2013 ਮਾਡਲ ਆ। ਬਾਕੀ ਤੁਸੀਂ ਮੈਨੂੰ ਦੱਸੋ ਵੀ ਇਹਦਾ ਪ੍ਰਾਈਸ ਮੈਨੂੰ ਸਹੀ ਲੱਗਿਆ ਕਿ ਨਹੀਂ। ਮੈਨੂੰ ਇਹ ਪਈ ਆ ਪੂਰੇ 30,000 ਦੀ, ਠੀਕ ਹੈ। ਅਤੇ ਬਾਕੀ ਇਹਦੇ ਉੱਤੇ ਜਿਹੜਾ ਵਰਕ ਵੁਰਕ ਕਰਾਇਆ ਉਹ ਆਪਾਂ ਆਪਦੇ ਵੱਲੋਂ ਕਰਾਇਆ। ਅਤੇ ਇੱਕ ਵਾਰੀ ਮੇਰਾ ਐਕਸੀਡੈਂਟ ਵੀ ਹੋਇਆ ਸੀ, ਉਦੋਂ ਵੀ ਮੇਰਾ 10,000 ਰੁਪਈਆ ਬਾਈਕ 'ਤੇ ਲੱਗਿਆ ਸੀ। ਅਤੇ ਮੈਨੂੰ ਇਹ ਟੋਟਲ ਪੈ ਗਈ 50-60 ਹਜ਼ਾਰ ਦੇ ਵਿੱਚ ਪੈ ਗਈ ਟੋਟਲ, ਠੀਕ ਹੈ। ਅਤੇ ਬਾਕੀ ਹਜੇ ਵੀ ਇਹ ਥੋੜ੍ਹੇ ਅੰਚਰ ਪੰਚਰ ਢਿੱਲੇ ਆ ਇਹਦੇ, ਅਤੇ ਬਸ ਯਾਨੀ ਕਿ ਚਲਾਈ ਜਾਂਦੇ ਹਾਂ। ਜਦੋਂ ਹੀ ਆਪਾਂ ਕੋ ਆਪਣੇ ਪਾਸ ਪੈਸੇ ਆਏਂਗੇ ਤਾਂ ਹਮ ਕਰੇਂਗੇ ਸਾਰਾ ਕੁਛ, ਠੀਕ ਹੈ। ਅਤੇ ਬਸ ਇਹ ਸੀ ਦੋਸਤੋ ਚੀਜ਼ਾਂ, ਠੀਕ ਹੈ। ਅਤੇ ਬਾਕੀ ਦੋਸਤੋ, ਜੇ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਤਾਂ ਕਰ ਦਿਓ ਲਾਈਕ, ਅਤੇ ਚੈਨਲ 'ਤੇ ਨਵੇਂ ਆਏ ਤਾਂ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਅਤੇ ਮਿਲਦੇ ਆਪਾਂ ਆਪਣੇ ਕੱਲ੍ਹ ਵਾਲੇ ਵਲੋਗ ਦੇ ਵਿੱਚ। ਅਤੇ ਚੰਗਾ ਜੀ, see you, tata, bye bye, ਸਤਿ ਸ਼੍ਰੀ ਅਕਾਲ ਜੀ।